ਸਤਿ ਸ੍ਰੀ ਅਕਾਲ ਦੋਸਤੋ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ rajvirjawanda ਜੋ ਕਿ ਇੱਕ ਪੰਜਾਬੀ ਗਾਇਕ ਹੈ, ਜਿਸ ਦਾ ਹਿਮਾਚਲ ਦੇ ਵਿੱਚ ਐਕਸੀਡੈਂਟ ਹੋ ਗਿਆ ਸੀ। ਇਸ ਦਾ ਐਕਸੀਡੈਂਟ ਕੱਲ੍ਹ ਹੋਇਆ ਸੀ, ਜਿਸ ਦੇ ਕਾਰਨ ਇਸ ਦੇ ਬਹੁਤ ਹੀ ਜ਼ਿਆਦਾ ਸਿਹਤ ਨੂੰ ਨੁਕਸਾਨ ਹੋਇਆ ਹੈ ਅਤੇ ਇਸ ਦੇ ਨਾਲ ਹੀ ਨਿਊ ਅਪਡੇਟ ਆ ਰਹੀ ਹੈ ਵੀ ਅੱਜ ਕੁਝ ਕੁ ਸ਼ਰਾਰਤੀ ਅਨਸਰਾਂ ਨੇ ਅਤੇ ਬਹੁਤ ਹੀ ਸਾਰੇ ਪੱਤਰਕਾਰਾਂ ਨੇ rajvirjawanda ਲਈ ਬਹੁਤ ਹੀ ਜ਼ਿਆਦਾ ਗਲਤ videos ਪਾ ਦਿੱਤੀਆਂ, ਜਿਸ ਦੇ ਵਿੱਚ ਉਹਨਾਂ ਨੇ ਇਹਨਾਂ ਨੂੰ ਰਿਪ ਕਹਿ ਦਿੱਤਾ ਤੇ ਇਹ ਬਿਲਕੁਲ ਵੀ ਸਹੀ ਨਹੀਂ ਹੈ। ਕਿਸੇ ਦੇ ਪੁੱਤ ਨੂੰ ਐਦਾਂ ਦੀਆਂ ਗਲਤ videos ਬਣਾ ਕੇ ਕਿਸੇ ਦੇ ਪੁੱਤ ਲਈ ਅਪਲੋਡ ਕਰ ਦੇਣੀਆਂ, ਉਹ ਬਿਲਕੁਲ ਵੀ ਸਹੀ ਨਹੀਂ ਹੈ। ਇਸੇ ਨਾਲ ਹੀ ਜਿੰਨੇ ਵੀ ਸਿੰਗਰ rajvirjawanda ਨੂੰ ਅੰਦਰ ਮਿਲਣ ਜਾਂਦੇ ਹਨ, ਉਹਨਾਂ ਦਾ ਸਾਰਿਆਂ ਦਾ ਆ ਕੇ ਇਹੀ ਕਹਿਣਾ ਹੈ ਵੀ ਹੁਣ rajvirjawanda ਦੀ ਹਾਲਤ ਦੇ ਵਿੱਚ ਸੁਧਾਰ ਆ ਰਿਹਾ ਹੈ ਅਤੇ ਸਿਰਫ ਇਹਨਾਂ ਨੂੰ ਅਰਦਾਸਾਂ ਦੀ ਲੋੜ ਹੈ। ਜਿਨ੍ਹਾਂ ਵੀ ਪੱਤਰਕਾਰਾਂ ਨੇ ਇਹ ਬਹੁਤ ਹੀ ਜ਼ਿਆਦਾ ਗਲਤ videos ਨੇ ਜਿਹੜੀਆਂ ਅਪਲੋਡ ਕੀਤੀਆਂ ਨੇ, ਉਹ ਬਿਲਕੁਲ ਵੀ ਸਹੀ ਨਹੀਂ ਹੈ, ਕਿਉਂਕਿ rajvirjawanda ਕਿਸੇ ਦਾ ਪੁੱਤ ਹੈ, ਕਿਸੇ ਦਾ ਪਤੀ ਹੈ, ਜੋ ਕਿ ਬਿਲਕੁਲ ਵੀ ਸਹੀ ਨਹੀਂ ਹੈ। ਐਦਾਂ ਦੀਆਂ videos ਇਸ ਦੇ ਲਈ ਪਾਉਣ ਲਈ ਜਸਟ ਉਹਨਾਂ ਨੂੰ ਅਪੀਲ ਇਹ ਕਰਨੀ ਚਾਹੀਦੀ ਸੀ ਵੀ rajvirjawanda ਲਈ ਤੁਸੀਂ ਅਰਦਾਸਾਂ ਕਰੋ। ਇਸੇ ਤਰ੍ਹਾਂ ਹੀ ਆਪਾਂ ਵੀ ਇਹੀ ਗੱਲ ਕਹਿੰਦੇ ਹਾਂ ਵੀ rajvirjawanda ਲਈ ਜਿੰਨੀਆਂ ਹੋ ਸਕਣ ਓਨੀਆਂ ਅਰਦਾਸਾਂ ਕੀਤੀਆਂ ਜਾਣ, ਇਹ ਜਲਦ ਹੀ ਸਿਹਤਮੰਦ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਬੈਠਣ ਤੇ ਪ੍ਰਮਾਤਮਾ ਇਹਨਾਂ ਨੂੰ ਤੰਦਰੁਸਤੀ ਦੇਵੇ। ਇਸੇ ਨਾਲ ਹੀ ਨਵੀਂ ਅਪਡੇਟ ਇਹ ਵੀ ਆਈ ਹੈ ਵੀ rajvirjawanda ਦੀ ਜਿਹੜੀ ਹਾਲਤ ਹੈ ਹੁਣ ਉਹ ਸੁਧਰਦੀ ਜਾ ਰਹੀ ਹੈ, ਕਿਉਂਕਿ ਇਹਨਾਂ ਦਾ ਦਿਲ ਹੈ ਜਿਹੜਾ ਬਿਲਕੁਲ ਸਹੀ ਕੰਮ ਕਰਨ ਲੱਗ ਗਿਆ ਹੈ। ਇਸੇ ਨਾਲ ਹੀ ਡਾਕਟਰਸ ਨੇ ਵੀ ਕਿਹਾ ਵੀ ਹੌਲੀ ਹੌਲੀ ਇਹਨਾਂ ਦਾ ਸਰੀਰ ਹੈ ਜਿਹੜਾ ਰਿਕਵਰੀ ਕਰ ਰਿਹਾ ਹੈ, ਇਸ ਲਈ ਆਪਾਂ ਨੂੰ ਹੋਰ ਥੋੜੇ ਜਿਹੇ ਇੰਤਜ਼ਾਰ ਦੀ ਲੋੜ ਪਵੇਗੀ।